ਅੱਜ ਜੋ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ, ਜੋ ਪਿਛਲੇ ਉੱਨੀ ਤਰੀਕ ਨੂੰ ਵੋਟਾਂ ਪਈਆਂ ਸੀ, ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਨੂੰ ਦੇਖਦੇ ਹੋਏ ਬਹੁਤ ਵੱਡੀ ਜਿੱਤ ਦੇ ਉੱਤੇ ਕੋਈ ਸਾਢੇ ਦਸ ਹਜ਼ਾਰ ਤੋਂ ਉੱਪਰ ਲੀਡ ਲੈ ਕੇ ਸਾਡੇ ਸੰਜੀਵ ਅਰੋੜਾ ਜੀ ਜੋ ਜਿੱਤੇ ਆ। ਲੋਕਾਂ ਨੇ ਇੱਕ ਜੋ ਅਸੀਂ ਚੰਗੇ ਕੰਮ ਕਰਦੇ ਉਹ ਕੰਮ ਨੂੰ ਦੇਖਦੇ ਹੋਏ ਫਤਵਾ ਦਿੱਤਾ ਹੈ। ਔਰ ਮੈਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਅਗਵਾਈ ਹੇਠ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਜੋ ਲੁਧਿਆਣੇ ਦੀ ਸੀਟ ਜਿੱਤੀ ਹੈ, ਉਹ ਸਾਰੇ ਸਾਥੀਆਂ ਦਾ ਜਿੰਨੇ ਵੀ ਆ ਉਹਨਾਂ ਦਾ ਧੰਨਵਾਦ। ਔਰ ਨਾਲ ਦੇ ਨਾਲ ਜੋ ਗੁਜਰਾਤ ਵਿੱਚ ਵੀ ਆ, ਗੁਜਰਾਤ ਵਿੱਚ ਵੀ ਸਤਾਰਾਂ ਹਜ਼ਾਰ ਦੀ ਲੀਡ ਨਾਲ ਆਪਾਂ ਜਿੱਤੇ ਆ। ਸੋ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਲੁਧਿਆਣੇ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ, ਉਹਦੇ ਵਿੱਚ ਸ- ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਬਹੁਤ ਵੱਡੇ ਜੋ ਉਹਦੇ ਵਿੱਚ ਦੂਸਰੀਆਂ ਪਾਰਟੀਆਂ ਨੇ ਉਲਟੇ ਸਿੱਧੇ ਇਲਜ਼ਾਮ ਲਾਏ ਸੀ, ਲੋਕਾਂ ਨੇ ਸਾਰਿਆਂ ਨੂੰ ਨਕਾਰ ਕੇ ਕੰਮਾਂ ਨੂੰ ਸਲਾਹੁੰਦੇ ਹੋਏ ਭਗਵੰਤ ਮਾਨ ਜੀ ਦੀ ਸਰਕਾਰ ਦੇ ਜਿਹੜੇ ਵਧੀਆ ਕੰਮ ਸੀ ਉਹਨਾਂ ਤੇ ਮੋਹਰ ਲਾਈ ਆ ਔਰ ਦਸ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿਹੜੀ ਆ ਉਹ ਸੰਜੀਵ ਅਰੋੜਾ ਜੀ ਨੂੰ ਜਿਤਾਇਆ। ਉਹਦੇ ਲਈ ਉਸ ਹਲਕੇ ਦੇ ਸਾਰੇ ਲੋ- ਜਿਹੜੇ ਵੋਟਰ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰ, ਵਲੰਟੀਅਰ ਜਿਨ੍ਹਾਂ ਨੇ ਉੱਥੇ ਜਾ ਕੇ ਦਿਨ ਰਾਤ ਮਿਹਨਤ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦਾ ਸ਼ੁਕਰਾਨਾ। ਆਮ ਆਦਮੀ ਪਾ- ਪਾਰਟੀ ਦੇ ਜਿਹੜੇ ਆ ਉਹ ਕੰਮਾਂ ਤੇ ਮੋਹਰ ਲਾਈ ਆ ਔਰ ਇਹ ਜਿਹੜੀ ਆ ਵਿਧਾਨ ਸਭਾ ਦਾ ਜਿਹੜਾ ਇਲੈਕਸ਼ਨ ਅਗਲਾ ਆ ਰਿਹਾ, ਉਹਦੇ ਲਈ ਜਿਹੜੀ ਆ ਇੱਕ ਪੌੜੀ ਦਾ ਕੰਮ ਕਰੂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ, ਜੋ ਪਿਛਲੇ ਉੱਨੀ ਤਰੀਕ ਨੂੰ ਵੋਟਾਂ ਪਈਆਂ ਸੀ, ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਨੂੰ ਦੇਖਦੇ ਹੋਏ ਬਹੁਤ ਵੱਡੀ ਜਿੱਤ ਦੇ ਉੱਤੇ ਕੋਈ ਸਾਢੇ ਦਸ ਹਜ਼ਾਰ ਤੋਂ ਉੱਪਰ ਲੀਡ ਲੈ ਕੇ ਸਾਡੇ ਸੰਜੀਵ ਅਰੋੜਾ ਜੀ ਜੋ ਜਿੱਤੇ ਆ। ਲੋਕਾਂ ਨੇ ਇੱਕ ਜੋ ਅਸੀਂ ਚੰਗੇ ਕੰਮ ਕਰਦੇ ਉਹ ਕੰਮ ਨੂੰ ਦੇਖਦੇ ਹੋਏ ਫਤਵਾ ਦਿੱਤਾ ਹੈ। ਔਰ ਮੈਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਅਗਵਾਈ ਹੇਠ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਜੋ ਲੁਧਿਆਣੇ ਦੀ ਸੀਟ ਜਿੱਤੀ ਹੈ, ਉਹ ਸਾਰੇ ਸਾਥੀਆਂ ਦਾ ਜਿੰਨੇ ਵੀ ਆ ਉਹਨਾਂ ਦਾ ਧੰਨਵਾਦ। ਔਰ ਨਾਲ ਦੇ ਨਾਲ ਜੋ ਗੁਜਰਾਤ ਵਿੱਚ ਵੀ ਆ, ਗੁਜਰਾਤ ਵਿੱਚ ਵੀ ਸਤਾਰਾਂ ਹਜ਼ਾਰ ਦੀ ਲੀਡ ਨਾਲ ਆਪਾਂ ਜਿੱਤੇ ਆ। ਸੋ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਲੁਧਿਆਣੇ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ। ਉਹਦੇ ਵਿੱਚ ਸ- ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਬਹੁਤ ਵੱਡੇ ਜੋ ਉਹਦੇ ਵਿੱਚ ਦੂਸਰੀਆਂ ਪਾਰਟੀਆਂ ਨੇ ਉਲਟੇ ਸਿੱਧੇ ਇਲਜ਼ਾਮ ਲਾਏ ਸੀ, ਲੋਕਾਂ ਨੇ ਸਾਰਿਆਂ ਨੂੰ ਨਕਾਰ ਕੇ ਕੰਮਾਂ ਨੂੰ ਸਲਾਹੁੰਦੇ ਹੋਏ ਭਗਵੰਤ ਮਾਨ ਜੀ ਦੀ ਸਰਕਾਰ ਦੇ ਜਿਹੜੇ ਵਧੀਆ ਕੰਮ ਸੀ, ਉਹਨਾਂ ਤੇ ਮੋਹਰ ਲਾਈ ਆ ਔਰ ਦਸ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿਹੜੀ ਆ ਉਹ ਸੰਜੀਵ ਅਰੋੜਾ ਜੀ ਨੂੰ ਜਿਤਾਇਆ। ਉਹਦੇ ਲਈ ਉਸ ਹਲਕੇ ਦੇ ਸਾਰੇ ਲੋ- ਜਿਹੜੇ ਵੋਟਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰ, ਵਲੰਟੀਅਰ, ਜਿਨ੍ਹਾਂ ਨੇ ਉੱਥੇ ਜਾ ਕੇ ਦਿਨ ਰਾਤ ਮਿਹਨਤ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦਾ ਸ਼ੁਕਰਾਨਾ। ਆਮ ਆਦਮੀ ਪਾ- ਪਾਰਟੀ ਦੇ ਜਿਹੜੇ ਆ ਉਹ ਕੰਮਾਂ ਤੇ ਮੋਹਰ ਲਾਈ ਆ ਔਰ ਇਹ ਜਿਹੜੀ ਆ ਵਿਧਾਨ ਸਭਾ ਦਾ ਜਿਹੜਾ ਇਲੈਕਸ਼ਨ ਅਗਲਾ ਆ ਰਿਹਾ, ਉਹਦੇ ਲਈ ਜਿਹੜੀ ਆ ਇੱਕ ਪੌੜੀ ਦਾ ਕੰਮ ਕਰੂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।